ਚਾਈਨਾ ਡੋਰ ਦੇ ਵਿਰੋਧ ਦੇ ਵਿੱਚ ਸਹੁੰ ਚੁੱਕਣੀ ਹੈ ਕਿ ਨਾ ਤਾਂ ਆਪਾਂ ਚਾਈਨਾ ਡੋਰ ਖੁਦ ਲਵਾਂਗੇ, ਨਾ ਬੱਚਿਆਂ ਨੂੰ ਲੈ ਕੇ ਦੇਵਾਂਗੇ। ਜੇ ਕਿਧਰੇ ਸਾਡੇ ਆਂਢ ਗੁਆਂਢ ਦੇ ਵਿੱਚ ਵੀ ਕੋਈ ਚਾਈਨਾ ਡੋਰ ਦਾ ਵਪਾਰ ਕਰਦਾ ਜਾਂ ਉਹਦੀ ਕੋਈ ਗੱਲ ਕਰਦਾ ਤਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਨਹੀਂ ਉਹਦੀ ਸ਼ਿਕਾਇਤ ਕਰਾਂਗੇ। ਉਹਦੇ ਸਬੰਧ ਦੇ ਵਿੱਚ ਆਪਾਂ ਅੱਜ ਇੱਕ ਸਹੁੰ ਚੁੱਕਾਂਗੇ ਕਿ ਆਪਾਂ ਚਾਈਨਾ ਡੋਰ ਦੇ ਵਿਰੁੱਧ 'ਚ ਹਾਂ, ਸਾਡੀ ਐਸੋਸੀਏਸ਼ਨ ਚਾਈਨਾ ਡੋਰ ਦੇ ਵਿਰੁੱਧ 'ਚ ਹੈ ਔਰ ਅਸੀਂ ਇਹਦਾ ਕਦੇ ਵੀ ਸਮਰਥਨ ਨਹੀਂ ਕਰਾਂਗੇ। ਸੋ ਆਪਾਂ ਸਾਰਿਆਂ ਨੇ ਸਾਡੇ ਵਿੱਚ ਤੁਹਾਡੇ ਬਾਰੇ
ਸਾਂਝੀ ਖਬਰ ਤੋਂ ਯਸ਼ਪਾਲ ਸਾਂਝੀ।
ਸਾਂਝੀ ਖਬਰ ਤੋਂ ਯਸ਼ਪਾਲ ਜੀ ਆਏ ਨੇ, ਉਹਨਾਂ ਦੇ ਰੂਬਰੂ ਹੋ ਕੇ ਆਪਾਂ ਸਹੁੰ ਚੁੱਕਣੀ ਹੈ। ਸਾਰਿਆਂ ਨੇ ਇਕੱਠੇ ਹੋ ਕੇ ਏਕਤਾ ਦਾ ਸਬੂਤ ਦੇਣਾ ਜੀ। ਸੋ ਮੇਰੀ ਬੇਨਤੀ ਹੈ ਪ੍ਰਧਾਨ ਸਾਹਿਬ ਨੂੰ ਕਿ ਉਹ ਆਉਣਗੇ, ਚਾਈਨਾ ਡੋਰ ਦੇ ਵਿਰੁੱਧ ਜੋ ਆਪਾਂ ਸਹੁੰ ਚੁੱਕਣੀ ਉਹਦੇ ਬਾਰੇ ਤੁਹਾਨੂੰ ਚਾਨਣਾ ਪਾਉਣਗੇ। ਪ੍ਰਧਾਨ ਸਾਹਿਬ ਅਸ਼ੋਕ ਕੁਮਾਰ ਜੀ।
ਜੋ ਮੇਰੇ ਸਾਰੇ ਹੀ ਰਿਟੇਲ ਕੈਮਿਸਟ ਐਸੋਸੀਏਸ਼ਨ ਦੇ ਅਹੁਦੇਦਾਰ ਸਾਹਿਬਾਨ ਔਰ ਸਾਰੇ ਹੀ ਮੈਂਬਰਾਂ ਸਾਹਿਬਾਨ, ਸਭ ਤੋਂ ਪਹਿਲਾਂ ਮੈਂ ਇੱਥੇ ਆਉਣ ਤੇ ਤੁਹਾਡਾ ਸਵਾਗਤ ਕਰਦਾ ਹਾਂ, ਆਪ ਸਭ ਨੂੰ ਜੀ ਆਇਆਂ ਆਖਦਾ ਹਾਂ। ਸਾਥੀਓ, ਆਪਾਂ ਹਮੇਸ਼ਾ ਹੀ ਜੋ ਸਾਡੇ ਦੇਸ਼ ਦੀਆਂ ਜਾਂ ਸਮਾਜ ਦੀਆਂ ਕੁਰੀਤੀਆਂ ਹੈ, ਉਹਦੇ ਅਗੇਂਸਟ ਆਪਾਂ ਹਮੇਸ਼ਾ ਆਵਾਜ਼ ਆਪਣੀ ਬੁਲੰਦ ਕਰਦੇ ਆਏ ਹਾਂ। ਅੱਜ ਉਸੇ ਹੀ ਲੜੀ ਦੇ ਤਹਿਤ ਆਉਣ ਵਾਲੇ ਪਰਸੋਂ ਬਸੰਤ ਪੰਚਮੀ ਦਾ ਜਿਹੜਾ ਹੈਗਾ ਤਿਉਹਾਰ, ਉਹ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਅਸੀਂ ਵੀ ਸਾਰੇ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਬੱਚਿਆਂ ਨਾਲ ਉਸ ਤਿਉਹਾਰ ਦਾ ਜਿਹੜਾ ਹੈਗਾ ਆਨੰਦ ਲੈਂਦੇ ਹਾਂ ਔਰ ਖੁਸ਼ੀ-ਖੁਸ਼ੀ ਉਸ ਤਿਉਹਾਰ ਨੂੰ ਮਨਾਉਂਦੇ ਹਾਂ। ਲੇਕਿਨ ਇਸ ਸਮਾਜ ਦੇ ਵਿੱਚ ਕੁਝ ਗਲਤ ਅਨਸਰ ਜਾਂ ਕੁਝ ਮੈਂ ਕਹਿ ਸਕਦਾ ਹਾਂ ਸਾਡੇ ਨੌਜਵਾਨ ਜਿਹੜੇ ਇਹਨਾਂ ਜਿਹੜੀਆਂ ਇਹ ਸਾਡੀਆਂ ਕੁਰੀਤੀਆਂ, ਸਮਾਜਿਕ ਕੁਰੀਤੀਆਂ, ਚਾਈਨਾ ਡੋਰ, ਉਸ ਦਾ ਇਸਤੇਮਾਲ ਕਰਦੇ ਆ ਸਿਰਫ ਇਸ ਲਈ ਵੀ ਮੈਂ ਇੰਨੇ ਪਤੰਗ ਉਡਾਤੇ, ਇੰਨੇ ਕੱਟਤੇ, ਇੰਨੇ ਆਹ ਕਰਤੇ, ਸਿਰਫ ਇਸ ਦੇ ਲਈ। ਲੇਕਿਨ ਉਹ ਇਹ ਨਹੀਂ ਦੇਖਦੇ ਵੀ ਇਹ ਚਾਈਨਾ ਡੋਰ ਦੇ ਨਾਲ ਕਿੰਨੇ ਸਾਡੇ ਜਿਹੜੇ ਬੇਜ਼ੁਬਾਨ ਜਾਨਵਰ ਹੈ, ਉਹ ਮਾਰੇ ਜਾਂਦੇ ਨੇ, ਕਿੰਨੇ ਸਾਡੇ ਵੀਰ, ਸਾਡੇ ਭਰਾ, ਸਾਡੀਆਂ ਭੈਣਾਂ, ਸਾਡੇ ਮਾਤਾਵਾਂ, ਸਾਡੇ ਬਜ਼ੁਰਗ ਜੋ ਬਾਈਕ ਤੇ ਜਾਂ ਪੈਦਲ ਜਾਂ ਸਾਈਕਲ ਵਗੈਰਾ ਤੇ ਜਾਂਦੇ ਨੇ, ਤਾਂ ਉਹ ਡੋਰ ਦੇ ਨਾਲ ਜ਼ਖਮੀ ਹੋ ਜਾਂਦੇ ਨੇ ਔਰ ਕਈ ਥਾਵਾਂ ਤੇ ਤਾਂ ਅਸੀਂ ਦੇਖਿਆ ਕਿ ਮੌਤ ਵੀ ਹੋ ਜਾਂਦੀ ਹੈ। ਬਹੁਤ ਹੀ ਇਹ ਮਾੜੀ ਗੱਲ ਹੈ। ਅੱਜ ਅਸੀਂ ਕੈਮਿਸਟ ਭਾਈਚਾਰੇ ਵੱਲੋਂ ਇਹ ਸ਼ਬਦ ਲੈ ਕੇ ਜਾਵਾਂਗੇ ਕਿ ਅੱਜ ਇਸ ਪਲੇਟਫਾਰਮ ਤੋਂ ਅਸੀਂ ਸਹੁੰ ਚੁੱਕ ਕੇ ਜਾਵਾਂਗੇ ਕਿ ਬਸੰਤ ਪੰਚਮੀ ਵਾਲੇ ਦਿਨ ਨਾ ਹੀ ਅਸੀਂ ਇਹ ਡੋਰ ਖਰੀਦਾਂਗੇ, ਨਾ ਹੀ ਇਹ ਡੋਰ ਆਪਣੇ ਬੱਚਿਆਂ ਨੂੰ ਦਵਾਵਾਂਗੇ ਔਰ ਨਾ ਹੀ ਇਹਦਾ ਇਸਤੇਮਾਲ ਕਰਾਂਗੇ, ਬਲਕਿ ਅਗਰ ਕੋਈ ਇਸ ਦਾ ਇਸਤੇਮਾਲ ਕਰਦਾ, ਵੇਚਦਾ ਜਾਂ ਇਹਦਾ ਗਲਤ ਇਸਤੇਮਾਲ ਕਰਦਾ ਦੇਖਿਆ ਜਾਏਗਾ, ਤਾਂ ਅਸੀਂ ਉਸ ਦੀ ਕਾਨੂੰਨੀ ਕਾਰਵਾਈ ਕਰਨ ਲਈ ਵੀ ਉਹਦੇ ਲਈ ਅਸੀਂ ਪੈਰਵੀ ਕਰਾਂਗੇ। ਤਾਂ ਸਾਥੀਓ, ਮੈਂ ਇੱਕ ਵਾਰ ਕਹਾਂਗਾ ਵੀ ਸਾਰੇ ਤੁਸੀਂ ਅੱਗੇ ਆਓ, ਆਪਾਂ ਅੱਜ ਸ਼ਪਥ ਲਵਾਂਗੇ ਪ੍ਰਭੂ ਦੀ ਵੀ ਕਿਉਂ ਨਾ ਇਹ ਜਿਹੜੀ ਖਤਰਨਾਕ ਡੋਰ ਹੈ, ਇਸ ਦਾ ਆਪਾਂ ਬਾਈਕਾਟ ਕਰੀਏ ਔਰ ਜੋ ਅਮੁੱਲੀਆਂ ਜਾਨਾਂ ਹੈ, ਉਹਨੂੰ ਅਸੀਂ ਬਚਾ ਸਕੀਏ।
ਅਸੀਂ ਸਮੂਹ ਕੈਮਿਸਟ ਭਾਈਚਾਰਾ ਜੋ ਅੱਜ ਦੀ ਇਸ ਮੀਟਿੰਗ ਦੇ ਵਿੱਚ ਮੌਜੂਦ ਹਾਂ,
ਅਸੀਂ ਸਮੂਹ ਕੈਮਿਸਟ ਭਾਈਚਾਰਾ ਜੋ ਅੱਜ ਦੀ ਇਸ ਮੀਟਿੰਗ ਵਿੱਚ ਮੌਜੂਦ ਹਾਂ,
ਅਸੀਂ ਆਪਣੇ ਪਰਮਾਤਮਾ, ਆਪਣੇ ਸਤਿਗੁਰ ਦੀ ਕਸਮ ਖਾਂਦੇ ਹਾਂ
ਅਸੀਂ ਆਪਣੇ ਪਰਮਾਤਮਾ ਸਤਿਗੁਰ ਦੀ ਕਸਮ ਖਾਂਦੇ ਹਾਂ ਕਿ ਅਸੀਂ ਚਾਈਨਾ ਡੋਰ ਦਾ ਦਿਲੋਂ ਵਿਰੋਧ ਕਰਾਂਗੇ।
ਕਿ ਅਸੀਂ ਚਾਈਨਾ ਡੋਰ ਦਾ ਦਿਲੋਂ ਵਿਰੋਧ ਕਰਾਂਗੇ। ਨਾ ਅਸੀਂ ਖਰੀਦਾਂਗੇ, ਨਾ ਅਸੀਂ ਆਪਦੇ ਬੱਚਿਆਂ ਨੂੰ ਲੈ ਕੇ ਦੇਵਾਂਗੇ,
ਨਾ ਅਸੀਂ ਖਰੀਦਾਂਗੇ, ਨਾ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਦੇਵਾਂਗੇ।
ਔਰ ਸਮਾਜ ਨੂੰ ਵੀ ਪ੍ਰੇਰਿਤ ਕਰਾਂਗੇ ਕਿ ਇਹ ਖਤਰਨਾਕ ਚੀਜ਼ ਆਪਣੇ ਸੂਬੇ ਚੋਂ, ਆਪਣੇ ਘਰਾਂ ਚੋਂ, ਆਪਣੇ ਮੁਹੱਲੇ ਚੋਂ ਕੱਢੀ ਜਾਵੇ।
ਔਰ ਸਮਾਜ ਨੂੰ ਵੀ ਪ੍ਰੇਰਿਤ ਕਰਾਂਗੇ ਇਹ ਖਤਰਨਾਕ ਚੀਜ਼ ਆਪਣੇ ਸੂਬੇ ਚੋਂ, ਆਪਣੇ ਘਰਾਂ ਚੋਂ, ਆਪਣੇ ਮੁਹੱਲੇ ਚੋਂ ਕੱਢੀ ਜਾਵੇ।
ਸੋ ਅਸੀਂ ਆਪਦੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਸਮ ਖਾਂਦੇ ਹਾਂ ਕਿ ਅਸੀਂ ਚਾਈਨਾ ਡੋਰ ਦਾ ਪੁਰਜ਼ੋਰ ਵਿਰੋਧ ਕਰਾਂਗੇ।
ਅਸੀਂ ਆਪਣੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਸਮ ਖਾਂਦੇ ਹਾਂ ਚਾਈਨਾ ਡੋਰ ਦਾ ਪੁਰਜ਼ੋਰ ਵਿਰੋਧ ਕਰਾਂਗੇ।
ਧੰਨਵਾਦ।
Say no to China door.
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 ਭਾਈ, ਥੋੜਾ ਥੱਲੇ।
ਚਾਈਨਾ ਡੋਰ ਦਾ ਬਾਈਕਾਟ ਕਰੋ।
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 Say no to China door.
Say no to China door.
China door the boycott ਕਰੋ।
ਚਾਈਨਾ ਡੋਰ ਦਾ ਬਾਈਕਾਟ ਕਰੋ।
ਮੈਂ ਅਸ਼ੋਕ ਬਾਲਿਆਲੀ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਬਠਿੰਡਾ, ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਹੀ ਬਠਿੰਡਾ ਨਿਵਾਸੀਆਂ ਨੂੰ, ਸਾਰੇ ਹੀ ਕੈਮਿਸਟ ਭਾਈਚਾਰੇ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ। ਬਸੰਤ ਪੰਚਮੀ ਬਹੁਤ ਹੀ ਖੁਸ਼ੀ ਵਾਲਾ ਤਿਉਹਾਰ ਹੈ, ਜੋ ਕਿ ਅਸੀਂ ਰਲ ਮਿਲ ਕੇ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ, ਆਪਣੇ ਘਰਾਂ ਦੇ ਵਿੱਚ, ਆਪਣੇ ਛੱਤਾਂ ਦੇ ਉੱਤੇ ਪਤੰਗ ਚੜ੍ਹਾ ਕੇ ਇਸ ਨੂੰ ਮਨਾਉਂਦੇ ਹਾਂ। ਬਸੰਤ ਪੰਚਮੀ ਵਾਲੇ ਦਿਨ ਚਾਈਨਾ ਡੋਰ ਦਾ ਇਸਤੇਮਾਲ ਕਰਨਾ, ਜਿੱਥੇ ਬੇਜ਼ੁਬਾਨ ਜਾਨਵਰਾਂ ਨੂੰ ਮਾਰਿਆ ਜਾਣਾ, ਜਿੱਥੇ ਆਮ ਜਨ ਨੂੰ ਜ਼ਖਮੀ ਕਰਨਾ, ਅਸੀਂ ਉਸ ਦਾ ਸਖਤ ਵਿਰੋਧ ਕਰਦੇ ਹਾਂ। ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ, ਇਸ ਲਈ ਅਸੀਂ ਸਾਰੀ ਕੈਮਿਸਟ ਐਸੋਸੀਏਸ਼ਨ ਵੱਲੋਂ ਆਪ ਸਭ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਨਾ ਹੀ ਇਸ ਨੂੰ ਆਪਣੇ ਬੱਚਿਆਂ ਨੂੰ ਦੇ ਕੇ ਦਿਓ ਔਰ ਨਾ ਹੀ ਇਸ ਦਾ ਜਿਹੜਾ ਸਮਾਜ ਦੇ ਵਿੱਚ ਇਸਤੇਮਾਲ ਕਰਨ ਦਿਓ। ਅਗਰ ਕੋਈ ਕਰਦਾ ਹੈ ਤਾਂ ਉਸ ਦੇ ਅਗੇਂਸਟ ਕਾਰਵਾਈ ਕਰਨ ਲਈ ਵੀ ਅੱਗੇ ਕਿਹਾ ਜਾਵੇ।